ਅੱਜ ਜਿਹੜਾ ਇਹ ਉਪਰਾਲਾ ਵਾ ਲੁਧਿਆਣਾ ਵਾਸੀਆਂ ਤੇ ਲਈ ਇਹ ਮੈਂ ਗੁਜਰਾਤ ਗਈ ਸੀ ਕੈਂਪੇਨ ਕਰਨ ਤੇ ਉੱਥੋਂ ਮੈਨੂੰ ਇਹ ਜਿਹੜਾ ਸੇਫਗਾਰਡ ਆ ਚੰਗਾ ਲੱਗਿਆ ਤੇ ਕਿਉਂਕਿ ਉੱਥੇ ਕਾਈਟ ਜਿਹੜਾ ਉਤਸਵਾ ਬਹੁਤ ਵੱਡੀ ਮਾਤਰਾ ਦੇ ਵਿੱਚ ਮਨਾਇਆ ਜਾਂਦਾ ਤੇ ਹੁਣ ਪੰਜਾਬ ਦੇ ਵਿੱਚ ਵੀ ਇਹਦਾ ਕਾਫੀ ਜ਼ਿਆਦਾ ਚੱਲਣਾ ਕਿ ਕਾਈਟ ਲੋੜੀ ਨੂੰ ਬਹੁਤ ਜ਼ਿਆਦਾ ਉਡਾਈ ਜਾਂਦੇ ਆ ਤੇ ਇਹ ਸੇਫਗਾਰਡ ਦੇ ਨਾਲ ਲੱਗਣ ਦੇ ਨਾਲ ਜਿਹੜੀ ਡੋਰ ਇਹਦੇ ਨਾਲ ਟੱਚ ਕਰੇਗੀ ਉੱਪਰੋਂ ਦੀ ਨਿਕਲ ਜੇਗੀ ਜੋ ਕਿ ਇੱਕ ਸਾਊਥ ਦੇ ਐਮਐਲਏ ਨੇ ਉਹਨਾਂ ਨੇ ਕਿਹਾ ਮੇਰਾ ਹਲਕਾ ਮੇਰਾ ਪਰਿਵਾਰ ਉਹ ਚੀਜ਼ ਦਾ ਸਬੂਤ ਦਿੰਦਾ ਹੈ ਜੋ ਕਿ ਇੱਕ ਸੇਫਟੀ ਵਾਸਤੇ ਜੋ ਇੱਕ ਸੰਕੇਤ ਤੌਰ ਤੇ ਆਈਡੀਆ ਆਇਆ ਜੋ ਐਮਨੇ ਸਾਹਿਬ ਗੁਜਰਾਤ ਗਏ ਸੀਗੇ ਤੇ ਉਹਨਾਂ ਨੇ ਇੱਕ ਆਈਡੀਆ ਲਿਆਂਦਾ ਜਿਵੇਂ ਨਾ ਚਾਈਨਾ ਡੋਰ ਤੋਂ ਸੇਫਟੀ ਹੁੰਦੀ ਹੈ ਬਾਈਕ ਦੇ ਅੱਗੇ ਉਹ ਤਾਰ ਉੱਚੀ ਲੱਗ ਜਾਂਦੀ ਹੈ ਫਿਰ ਬਾਈਕ ਚਾਸ ਕੋਈ ਚਾਈਨਾ ਡੋਰ ਆਉਂਦੀ ਹੈ ਤੇ ਤਾਰ ਨਾਲ ਫਸੇਗੀ ਜਾਂ ਤਾਰ ਤੋਂ ਸਭ ਤੋਂ ਉੱਪਰੋਂ ਟੱਪ ਜਾਏਗੀ ਤੇ ਉਹਦੇ ਨਾਲ ਜਾਨੇ ਨੁਕਸਾਨ ਬਚਾ ਹੋਏਗਾ ਇਹ ਕਰ ਜਿਹੜੀ ਆਮ ਅੱਗੇ ਆਪਾਂ ਦੇਖਦੇ ਆ ਘਟਨਾਵਾਂ ਹੁੰਦੀਆਂ ਮੋਟਰਸਾਈਕਲ ਸਕੂਟਰ ਦੇ ਜਿਹੜਾ ਹੈਗਾ ਉਹ ਡੋਰ ਜਿਹੜੀ ਹੈ ਚਾਈਨਾ ਡੋਰ ਹੈ ਬੜੀ ਪੱਕੀ ਡੋਰ ਹੁੰਦੀ ਹੈ ਭਾਵੇਂ ਉਹਨੂੰ ਪਹਿਲਾਂ ਹੀ ਫੜਨ ਵਾਸਤੇ ਬਹੁਤ ਜਤਨ ਪੁਲਿਸ ਕਰਦੀ ਰਹਿੰਦੀ ਹੈ ਪਰ ਫਿਰ ਵੀ ਕਿਸੇ ਨਾ ਕਿਸੇ ਕੋਈ ਚੋਰੀ ਸ਼ਪੋਰੀ ਜੇ ਕੋਈ ਚਲਾਊਗਾ ਇਹ ਉਹ ਬਾਈ ਚਾਂਸ ਜਿਸ ਤਰ੍ਹਾਂ ਹੁਣ ਮੈਂ ਲੈ ਕੇ ਆਪਾਂ ਲਵਾ ਰਹੇ ਆ ਇਹਦੇ ਨਾਲ ਬੰਦਾ ਜਿਹੜਾ ਹੈਗਾ ਜੀ ਉਹ ਸੇਫ ਹੈ ਇੱਕ ਬਹੁਤ ਅੱਛਾ ਆਈਡੀਆ ਹੈ ਜਿਹੜਾ ਦੇਖੋ ਨਹੀਂ ਬੰਦਾ ਐਡੀ ਦੂਰੋਂ ਗੁਜਰਾਤ ਤੋਂ ਆ ਲਗਦਾ ਮੈਂ ਕੀ ਲੈਣਾ ਜੀ ਸਿਰਫ ਕੀ ਕਿ ਸੋਚ ਪੋਜ਼ਿਟਿਵ ਹੈ ਆਪਣੇ ਇਲਾਕੇ ਦੀ ਬਿਹਤਰੀ ਵਾਸਤੇ ਯਤਨ ਨੇ ਬੱਚੋ ਪిల్లా ਪਿਆਰ ਭਰੇ ਸਤਿ ਸ੍ਰੀ ਅਕਾਲ ਮੈਂ ਤੁਹਾਡਾ ਆਪਣਾ ਜਗਦੇਵ ਸਿੰਘ ਧੁੰਨਾ ਕੌਂਸਲਰ ਵਾਰਡ ਨੰਬਰ 35 ਤੋਂ ਸੇਵਾਦਾਰ ਅੱਜ ਸਾਡੇ ਵੱਡੇ ਭੈਣ ਜਿੰਦਰਪਾਲ ਕੁਸ਼ੀਨਾ ਜੀ ਵੱਲੋਂ ਜੋ ਕਿ ਇੱਕ ਸਾਊਥ ਦੇ ਐਮਐਲਏ ਨੇ ਤੇ ਉਹਨਾਂ ਨੇ ਕਿਹਾ ਮੇਰਾ ਹਲਕਾ ਮੇਰਾ ਪਰਿਵਾਰ ਉਹ ਚੀਜ਼ ਦਾ ਸਬੂਤ ਦਿੰਦਾ ਹੈ ਜੋ ਕਿ ਇੱਕ ਸੇਫਟੀ ਵਾਸਤੇ ਜੋ ਇੱਕ ਸੰਕੇਤ ਤੌਰ ਤੇ ਆਈਡੀਆ ਆਇਆ ਜੋ ਐਮਨੇ ਸਾਹਿਬ ਨੂੰ ਜਰਾਤ ਦੇ ਸੀ ਕਿ ਉਹਨਾਂ ਨੇ ਇੱਕ ਆਈਡੀਆ ਲਿਆਂਦਾ ਜਿਸ ਨੇ ਚਾਈਨਾ ਡੋਰ ਤੋਂ ਸੇਫਟੀ ਹਿੰਗ ਬਾਈਕ ਦੇ ਅੱਗੇ ਉਹ ਤਾਰ ਉੱਚੀ ਲੱਗ ਜਾਂਦੀ ਆ ਤੇ ਵਾਈਚਾਸ ਕੋਈ ਚਾਈਨਾ ਡੋਰ ਆਂਦੀ ਆ ਤੇ ਤਾਰ ਨਾਲ ਫਸੇਗੀ ਜਾਂ ਤਾਰ ਤੋਂ ਸਭ ਤੋਂ ਉੱਪਰ ਟਪਕ ਜਾਏਗੀ ਤੇ ਉਹਦੇ ਨਾਲ ਜਾਨੇ ਨੁਕਸਾਨ ਬਚਾ ਹੋਏਗਾ ਕਿਉਂਕਿ ਚਾਈਨਾ ਡੋਰ ਇੰਨੀ ਖ਼ਤਰਨਾਕ ਆ ਜੋ ਗਲੇ ਤੇ ਲੱਗ ਕੇ ਤੇ ਗਲਾ ਉੱਜੇ ਜਾਂਦਾ ਤੇ ਜੇ ਕਿਸੇ ਦੇ ਫੇਸ ਤੇ ਲੱਗੇ ਚਿਹਰੇ ਤੇ ਤਾਂ ਕਮ ਖਰਾਬ ਹੁੰਦਾ ਤੇ ਇਹ ਮੈਂ ਕੰਨਾ ਅਸੀਂ ਧੰਨਵਾਦ ਕਰਦੇ ਆਂ ਸਾਉਤਨਿ ਵਾਸੀਆ ਵੱਲੋਂ ਆਪਣੇ ਵੱਲੋਂ ਕਿ ਸਾਡੀ ਕਮੇਟੀ ਭੈਣ ਨੇ ਜੋ ਉਪਰਾਲਾ ਕੀਤਾ ਤੇ ਇੱਕ ਪੰਜਾਬ ਨਿਵਾਸੀ ਨੂੰ ਕਹਿਣਾ ਚਾਹਾਂਗਾ ਐਨ ਜੀਓ ਵਾਲਿਆਂ ਨੂੰ ਸੁਸਾਇਟੀ ਵਾਲਿਆਂ ਨੂੰ ਕਿ ਇਹ ਬਹੁਤ ਵੱਡਾ ਆਈਡੀਆ ਮਿਲਿਆ ਤੁਸੀਂ ਵੀ ਸਹਿਯੋਗ ਦਿਓ ਵਾਹਿਗੁਰੂ ਜੀਤਾ ਖਾਲਸਾ ਉਪਰਾਲਾ ਕੀਤਾ ਜਾ ਰਿਹਾ ਹੈ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਜਿਹੜਾ ਇਹ ਉਪਰਾਲਾ ਵਾ ਲੁਧਿਆਣਾ ਵਾਸੀਆਂ ਦੇ ਲਈ ਇਹ ਮੈਂ ਗੁਜਰਾਤ ਗਈ ਸੀ ਕੈਂਪੇਨ ਕਰਨ ਤੇ ਉੱਥੋਂ ਮੈਨੂੰ ਇਹ ਜਿਹੜਾ ਸੇਫਗਾਰਡ ਆ ਚੰਗਾ ਲੱਗਿਆ ਕਿਉਂਕਿ ਉੱਥੇ ਕਾਈਟ ਜਿਹੜਾ ਉਤਸਵਾ ਬਹੁਤ ਵੱਡੀ ਮਾਤਰਾ ਦੇ ਵਿੱਚ ਮਨਾਇਆ ਜਾਂਦਾ ਤੇ ਹੁਣ ਪੰਜਾਬ ਦੇ ਵਿੱਚ ਵੀ ਇਹਦਾ ਕਾਫੀ ਜ਼ਿਆਦਾ ਚੱਲਣਾ ਕਿ ਕਾਈਟ ਲੋਡੀਆਂ ਨੂੰ ਬਹੁਤ ਜ਼ਿਆਦਾ ਉਡਾਈ ਜਾਂਦੇ ਆ ਤੇ ਇਹ ਸੇਫਗਾਰਡ ਦੇ ਨਾਲ ਲੱਗਣ ਦੇ ਨਾਲ ਜਿਹੜੀ ਡੋਰ ਇਹਦੇ ਨਾਲ ਟੱਚ ਕਰੇਗੀ ਉੱਪਰੋਂ ਦੀ ਨਿਕਲ ਜਾਏਗੀ ਸੋ ਜਿਵੇਂ ਬੇਸ਼ਕੀਮਤੀ ਕਈ ਵਾਰੀ ਕਿਸੇ ਦੇ ਗਲੇ ਦੀ ਨਾੜ ਕੱਟ ਗਈ ਜਾਂ ਹੁਣ ਤੇ ਟੱਕਾ ਟੱ ਲੱਗ ਗਿਆ ਕਿਸੇ ਦੀ ਅੱਖ ਦੇ ਵਿੱਚ ਡੋਰ ਦਾ ਘੱਟ ਲੱਗ ਗਿਆ ਇਹਦੇ ਨਾਲ ਇਹ ਇਹਦਾ ਬਚਾਅ ਹੋ ਜਾਏਗਾ ਸੋ ਅਸੀਂ ਇੱਥੇ ਲੈ ਕੇ ਅੱਜ ਆਪਣੇ ਹਲਕੇ ਤੋਂ ਢੋਲੇਵਾਲ ਤੋਂ ਅਸੀਂ ਸ਼ੁਰੂਆਤ ਕੀਤੀ ਹੈ ਮੇਰੇ ਨਾਲ ACP ਟ੍ਰੈਫਿਕ ਜਿਹੜੇ ਉਹ ਨਾਲ ਨੇ ਅਸੀਂ ਇਹਨਾਂ ਦੀਆਂ ਸਵਾਲਾਂ ਵੀ ਨਾਲ ਲਈਆਂ ਤੇ ਲੋਕਾਂ ਨੂੰ ਵੱਧ ਤੋਂ ਵੱਧ ਮੈਂ ਅਪੀਲ ਕਰਨਾ ਚਾਹੁੰਦੀ ਆ ਕਿ ਜਦੋਂ ਵੀ ਘਰ ਤੋਂ ਨਿਕਲਣਾ ਤੇ ਇਹ ਮਾਇਲ ਜ਼ਰੂਰ ਲਗਾ ਕੇ ਚੱਲੋ ਤੇ ਮੇਰਾ ਨੰਬਰ ਹੈ 9876125970 ਜਿੰਨੂੰ ਵੀ ਇਹ ਚਾਹੀਦੇ ਹੋਣਗੇ ਅਸੀਂ ਇਹਨਾਂ ਨੂੰ ਹੋਰ ਉੱਥੋਂ ਮੰਗਵਾ ਕੇ ਪ੍ਰੋਵਾਈਡ ਕਰਾ ਦੇਵਾਂਗੇ ਕਿੰਨੇ ਕ ਵਹੀਕਲ ਆ ਮੈਮ ਜਿਹਨੂੰ ਰੋਕ ਕੇ ਇਸ ਤਰੀਕਾਰ ਲਾਏਗੇ ਨੇ ਅੱਜ ਅਸੀਂ 200 ਦੇ ਵਿੱਚ ਲਾਵਾਂਗੇ ਸਾਡਾ ਟਾਰਗੇਟ ਅੱਜ 200 ਵਹੀਕਲ ਦਾ ਇਹ ਪੂਰੇ ਪੰਜਾਬ ਪਰ ਚੱਲੇਗੀ ਮੁਹਿੰਮ ਇਹੋ ਜੀ ਮੈਂ ਲੁਧਿਆਣੇ ਤੋਂ ਸ਼ੁਰੂਆਤ ਕੀਤੀ ਹੈ ਪੰਜਾਬ ਵਾਲਿਆਂ ਨੂੰ ਚੰਗਾ ਲੱਗੇਗਾ ਤਾਂ ਉਹ ਜ਼ਰੂਰ ਲਗਾਣਗੇ ਮੈਂ ਆਪਣੇ ਹਲਕੇ ਤੋਂ ਸ਼ੁਰੂਆਤ ਕੀਤੀ ਹੈ ਜੀ ਠੀਕ ਜੀ ਬਾਕੀ ਐਮਐਲਏ ਵੀ ਹੁਣੇ ਸ਼ੁਰੂਆਤ ਕਰਨਗੇ ਬਿਲਕੁਲ ਚੰਗੀ ਚੀਜ਼ ਦੀ ਸ਼ੁਰੂਆਤ ਕਰਨੀ ਚਾਹੀਦੀ ਆ ਲੋਕਾਂ ਦੀ ਸੇਫਟੀ ਦੇ ਲਈ ਕਰਨੀ ਚਾਹੀਦੀ ਆ ਤੇ ਇਹਦੇ ਲਈ ਵੀ ਜ਼ਿੰਦਗੀ ਦਾ ਬਚਾਇਆ ਖਾਸ ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਆਪਣੇ ਸ਼ਹਿਰੀਆਂ ਦੀ ਆਪਣੇ ਲੋਕਾਂ ਦੀ ਜਾਨ ਦੀ ਸਲਾਮਤੀ ਵਾਸਤੇ ਐਮਐਲਏ ਸਾਊਥ ਮੈਡਮ ਰਜਿੰਦਰਪਾਲ ਕੌਰ ਠੀਨਾ ਜੀ ਬਹੁਤ ਜਤਨ ਉਦਮ ਕਰਦੇ ਰਹਿੰਦੇ ਆ ਹਾਂ ਜੀ ਸਾਡੀਆਂ ਵੈਸੇ ਵੀ ਜਿਹੜੀਆਂ ਰੁਟੀਨ 'ਚ ਟ੍ਰੈਫਿਕ ਨੂੰ ਸੈੱਟ ਕਰਨ ਵਾਸਤੇ ਰੋਡ ਸੇਫਟੀ ਨੂੰ ਇੰਪਰੂਵ ਕਰਨ ਵਾਸਤੇ ਸਾਡੀਆਂ ਅਕਸਰ ਮੈਮ ਉਹਨਾਂ ਨਾਲ ਮੀਟਿੰਗ ਹੁੰਦੀ ਰਹਿੰਦੀ ਹੈ ਮੈਮ ਹੁਣੇ ਪਿਛਲੇ ਦਿਨੀ ਗੁਜਰਾਤ 'ਚ ਡਿਊਟੀ ਗਈ ਸੀ ਉੱਥੋਂ ਉਹਨਾਂ ਨੂੰ ਦੇਖੋ ਗੱਲ ਹੁੰਦੀ ਹੈ ਕਿ ਮਾਈਂਡ ਦੀ ਇਹਨਾਂ ਨੂੰ ਇੱਕ ਆਈਡੀਆ ਉੱਥੋਂ ਇੰਨਾ ਕਿ ਚੰਗਾ ਲੱਗਿਆ ਕਿ ਉੱਥੇ ਵੀ ਜਿਹੜਾ ਕਿਵੇਂ ਆਪਣੇ ਇੱਥੇ ਮੱਘਰ ਸ਼ਕਤੀ ਜਾਂ ਲੋਹੜੀ ਨੂੰ ਆਪਣੇ ਜਿਹੜਾ ਪਤੰਗਾਂ ਦਾ ਉਸ ਤੋਂ ਬਹੁਤ ਧੁੰਮ ਧਾਉਨਾ ਬਣਾਇਆ ਜਾਂਦਾ ਮੈਂ ਉਹਨਾਂ ਨੇ ਦੇਖਿਆ ਕਿ ਉੱਥੇ ਦੋ ਦਿਨ ਬਿਲਕੁਲ ਬਾਜ਼ਾਰ ਬੰਦ ਕਰਕੇ ਇਤਨਾ ਮਨਾਉਂਦੇ ਆ ਤੇ ਇੱਕ ਆ ਚੀਜ਼ ਜਿਹੜੀ ਅੱਜ ਆਪਾਂ ਦੇਖ ਰਹੇ ਆ ਕਿ ਇਹਨਾਂ ਨੇ ਉੱਥੇ ਦੇਖੀ ਕਿ ਬੜੀ ਵਧੀਆ ਚੀਜ਼ ਹੈ ਜਿਹੜੀ ਜੇਕਰ ਜਿਹੜੀ ਆਮ ਅੱਗੇ ਆਪਾਂ ਦੇਖਦੇ ਆ ਘਟਨਾਵਾਂ ਹੁੰਦੀਆਂ ਮੋਟਰਸਾਈਕਲ ਸਕੂਟਰ ਦੇ ਜਿਹੜਾ ਹੈਗਾ ਉਹ ਡੋਰ ਜਿਹੜੀ ਹੈ ਚਾਈਨਾ ਡੋਰ ਹੈ ਬੜੀ ਪੱਕੀ ਡੋਰ ਹੁੰਦੀ ਆ ਭਾਵੇਂ ਉਹਨੂੰ ਪਹਿਲਾਂ ਹੀ ਫੜਨ ਵਾਸਤੇ ਬਹੁਤ ਯਤਨ ਪੁਲਿਸ ਕਰਦੀ ਰਹਿੰਦੀ ਆ ਪਰ ਫੇਰ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕੋਈ ਚੋਰੀ-ਛੋਰੀ ਜੇ ਕੋਈ ਚਲਾਊਗਾ ਇਹ ਉਹ ਬਾਈ ਚਾਂਸ ਜਿਸ ਤਰ੍ਹਾਂ ਹੁਣ ਮੈਂ ਲੈ ਕੇ ਆਪਾਂ ਲਵਾ ਰਹੇ ਆ ਇਹਦੇ ਨਾਲ ਬੰਦਾ ਜਿਹੜਾ ਹੈਗਾ ਜੀ ਉਹ ਸੇਫ ਹੈ ਇੱਕ ਬਹੁਤ ਅੱਛਾ ਆਈਡੀਆ ਹੈ ਜਿਹੜਾ ਦੇਖੋ ਨਹੀਂ ਬੰਦਾ ਐਡੀ ਦੂਰੋਂ ਗੁਜਰਾਤ ਤੋਂ ਆ ਲੈਣਾ ਮੈਕ ਕੀ ਲੈਣਾ ਜੀ ਸਿਰਫ ਕੀ ਕਿ ਸੋਚ ਪੋਜ਼ਿਟਿਵ ਹੈ ਆਪਣੇ ਇਲਾਕੇ ਦੀ ਬਿਹਤਰੀ ਵਾਸਤੇ ਯਤਨ ਨੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਨੂੰ ਈਜ਼ ਕਰਨ ਵਾਸਤੇ ਸੋਚਿਆ ਜਾਂਦਾ ਉੱਥੇ ਲੋਕਾਂ ਦੀਆਂ ਜਾਨਾਂ ਕਈ ਵਾਰ ਆਪਾਂ ਦੇਖਦੇ ਹਾਂ ਛੋਟੇ-ਛੋਟੇ ਬੱਚਿਆਂ ਦੇ ਗਲ ਵੱਟੇ ਜਾਂਦੇ ਆ ਕੰਨ ਵੱਟੇ ਜਾਂਦੇ ਆ ਨੱਕ ਵੱਟੇ ਜਾਂਦੇ ਆ ਬੜਾ ਕਾਫੀ ਨੁਕਸਾਨ ਹੁੰਦੇ ਆ ਸੋ ਇਹ ਚੀਜ਼ ਨਾਲ ਜਿਹੜਾ ਹੈਗਾ ਇਹ ਜਿਹੜਾ ਇਹ ਇਹ ਜਿਹੜਾ ਇਨਸੀਡੈਂਟ ਹੈ ਇਹ ਬਚਣਗੇ ਤੇ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਹੋਊਗਾ ਟ੍ਰੈਫਿਕ ਜਿਹੜੀ ਆ ਅੱਗੋਂ ਵੀ ਚੱਲੇਗੀ ਬਿਲਕੁਲ ਜੀ ਦੇਖੋ ਇੱਕ ਆਈਡੀਆ ਦੇਣਾ ਹੁੰਦਾ ਮੈਂ ਉਹਨਾਂ ਨੇ ਇੱਕ ਇੱਕ ਆਈਡੀਆ ਲੈ ਕੇ ਦੇਤਾ ਤੇ ਅੱਜ ਜਿਵੇਂ 200 ਪੀਸ ਤਾਂ ਅੱਜ ਲੈ ਕੇ ਆ ਸੀ ਗੱਡੀ 'ਚ ਰੱਖ ਕੇ ਲੈ ਕੇ ਆਏ ਆ ਨਾਲ ਕਲੰਪ ਆ ਇਹਨਾਂ ਦੇ ਬੜੇ ਵਧੀਆ ਸਿਸਟਮ ਮਕੈਨਿਕ ਨਾਲ ਲੈ ਅਸੀਂ ਫਿੱਟ ਕਰ ਰਹੇ ਆ ਨਾਜ਼ਮਾ ਤੋਰੀ ਜਾਣੇ ਆ ਇਹਨਾਂ ਨੂੰ ਦੇਖ ਕੇ ਲੋਕ ਆਪਣੇ ਤੌਰ ਤੇ ਵੀ ਕੋਈ ਆਪਣੇ ਆਪ ਲਾਣਾ ਚਾਹੁੰਦਾ ਦੇਖੋ ਸਾਡਾ ਲੁਧਿਆਣਾ ਸ਼ਹਿਰ ਸੰਨਤ ਹੀ ਸ਼ਹਿਰ ਹੈ ਬਹੁਤ ਇੱਥੇ ਤਾਂ ਵੈਸੇ ਹੀ ਬਹੁਤ ਡਿਵੈਲਪ ਕਰ ਲੈਂਦੇ ਆ ਲੋਕ ਹੋ ਸਕਦਾ ਇਹਨੂੰ ਹੋਰ ਅੱਛੇ ਢੰਗ ਨਾਲ ਕੋਈ ਡਿਵੈਲਪ ਕਰ ਲਵੇ ਨਾ ਕੋਈ ਤਾਂ ਹੋਰ ਵਧੀਆ ਹੋ ਜਾਵੇ ਬਾਕੀ ਜਿਹੜੇ ਮੈਮ ਉਹਨਾਂ ਨੇ ਨੰਬਰ ਦਿੱਤਾ ਸਾਡਾ ਟ੍ਰੈਫਿਕ ਪੁਲਿਸ ਦਾ ਵੀ ਸਾਹਿਬ ਨੂੰ ਪਤਾ ਜਿਨ੍ਹਾਂ ਨੂੰ ਹੋਰ ਵੀ ਲੋੜ ਹੋਊਗੀ ਉਹ ਸਾਡੇ ਨਾਲ ਸੰਪਰਕ ਕਰਨਾ ਸੀ ਜਿਹੜੇ ਆ ਕੰਟੀਨਿਊਸਲੀ ਸਾਡਾ ਨੈਸ਼ਨਲ ਰੋਡ ਸੇਫਟੀ ਮੰਥ ਜਿਹੜਾ ਚੱਲ ਰਿਹਾ ਹੈ ਮਾਨਯੋਗ ਕਮਿਸ਼ਨਰ ਪੁਲਿਸ ਜਿਹੜੇ ਆ ਰੋਜ਼ ਨਵੇਂ-ਨਵੇਂ ਜਿਹੜੇ ਸਾਨੂੰ ਗਾਈਡਲਾਈਨ ਕਰਕੇ ਨਵੇਂ-ਨਵੇਂ ਇਵੈਂਟਸ ਅਸੀਂ ਜਿਹੜੇ ਸੜਕਾਂ ਤੇ ਕਰ ਰਹੇ ਆ ਤੇ ਆਹ ਜਿਹੜਾ ਅੱਜ ਦਾ ਇਵੈਂਟ ਹੈ ਇਹ ਬਹੁਤ ਹੀ ਅੱਛਾ ਤੇ ਜਾਨ ਸਲਾਮਤੀ ਵਾਲਾ ਇਵੈਂਟ ਹੈ ਅਸੀਂ ਬਹੁਤ ਧੰਨਵਾਦੀ ਆ ਮੈਡਮ ਸ਼ੀਨਾ ਜੀ ਦੇ ਜਿਨ੍ਹਾਂ ਨੇ ਇੱਕ ਅੱਛਾ ਆਈਡੀਆ ਜਿਹੜਾ ਅਦਰ ਸਟੇਟ ਤੋਂ ਲਿਆ ਕੇ ਇੱਥੇ ਸਾਡੀ ਸਟੇਟ ਵਿੱਚ ਚਲਾਇਆ ਅੱਜ ਜਿਹੜੀ ਉਹਦੀ ਸ਼ੁਰੂਆਤ ਹੈ ਸਾਡੇ ਜਿਹੜਾ ਸਾਊਥ ਦੇ ਹਾਲੇ ਚ ਹੋਈ ਹੈ ਠੀਕ ਹੈ ਥੈਂਕ ਯੂ